ਸੇਵਾ ਸਿਮਰਨ ਸਜਾਈਏ ਸਿਦਕ ਸਜਬ। ਜਿਸ ਕੌਮ ਦੇ ਮਹਿਲ ਦੀਆਂ ਥੰਮੀਆਂ ਨੇ, ਉਸ ਕੌਮ ਦਾ ਹੁੰਦਾ ਏ ਸਿਰ ਹੀ ਉੱਚਾ। ਉਸ ਕੌਮ ਦੀਆਂ ਬਾਹਾਂ ਲੰਬੀਆਂ ਨੇ, ਉਸ ਕੌਮ ਦੀਆਂ ਬਾਹਾਂ ਲੰਬੀਆਂ ਨੇ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਅੱਜ ਦੀ ਕਵਿਤਾ ਦਾ ਵਿਸ਼ਾ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਅੱਗ ਵੀ ਮੱਚਦੀ, ਲੋਅ ਵੀ ਤਪਦੀ, ਉੱਤੋਂ ਸੂਰਜ ਬਲਦਾ। ਭਾਂਬੜ ਨੇ ਇਨਸਾਨ ਵੇਖਿਆ ਲਾਟਾਂ ਉੱਤੇ ਬਲਦਾ, ਲਾਟਾਂ ਉੱਤੇ ਬਲਦਾ। ਦੋਜ਼ਖ ਵਰਗੀ ਅੱਗ ਭੱਠੀ ਦੀ, ਲਾਂਬੂ ਲਾਲ ਸੁਨਹਿਰੇ, ਸਭ ਤੋਂ ਸੁੰਦਰ ਫੁੱਲ ਵਤਨ ਦਾ ਸੜ ਗਿਆ ਸਿਖਰ ਦੁਪਹਿਰੇ, ਸੜ ਗਿਆ ਸਿਖਰ ਦੁਪਹਿਰੇ। ਢਾਡੇ ਛਾਲੇ ਕਿਉਂ ਫਿੱਸੇ ਨੇ, ਢਾਡੇ ਛਾਲੇ ਕਿਉਂ ਫਿੱਸੇ ਨੇ, ਇਹ ਕਿਉਂ ਛਮ ਛਮ ਰੋਏ? ਮੁਗਲ ਰਾਜ ਦੇ ਅੱਗ ਦੇ ਭਾਂਬੜ ਪਾਣੀ ਪਾਣੀ ਹੋਏ, ਪਾਣੀ ਪਾਣੀ ਹੋਏ। ਪੰਜਵੇਂ ਪਿਤਾ ਤਵੀ ਤੇ ਬੈਠੇ ਮੰਨ ਕੇ ਗੁਰੂ ਦਾ ਭਾਣਾ, ਹਿਰਦੇ ਦੇ ਵਿੱਚ ਨਾਨਕ ਵਸਦਾ, ਨੈਣਾਂ ਵਿੱਚ ਨਨਕਾਣਾ, ਨੈਣਾਂ ਵਿੱਚ ਨਨਕਾਣਾ। ਅੱਜ ਗੁਰਾਂ ਦੇ ਪੁੱਤਰ ਤੜਫੇ, ਮੁਰੀਦਾਂ ਦਾ ਦਿਲ ਰੋਇਆ, ਰੱਬ ਵਰਗਾ ਇਨਸਾਨ ਤਵੀ ਤੇ ਛਾਲੇ ਛਾਲੇ ਹੋਇਆ, ਛਾਲੇ ਛਾਲੇ ਹੋਇਆ। ਜਦੋਂ ਲੱਭ ਗਈ ਉਸਦੀ ਅੰਮ੍ਰਿਤ ਵਰਗੀ ਬਾਣੀ, ਮੁਗਲਾਂ ਦੀ ਤਲਵਾਰ ਪਿਘਲ ਕੇ ਹੋ ਗਈ ਪਾਣੀ ਪਾਣੀ, ਹੋ ਗਈ ਪਾਣੀ ਪਾਣੀ। ਮੀਆਂ ਮੀਦਲ ਫੜ ਕੇ ਆਇਆ, ਰੋਇਆ ਤੇ ਕੁਰਲਾਇਆ, ਫੁੱਲਾਂ ਉੱਤੇ ਬੈਠਣ ਵਾਲਾ ਅੱਜ ਅੱਗ ਦੇ ਆਸਣ ਲਾਇਆ, ਅੱਜ ਅੱਗ ਦੇ ਆਸਣ ਲਾਇਆ। ਸਤਿਗੁਰ ਬੋਲੇ, ਹੇ ਸਾਈਂ ਜੀ, ਗੁੱਸੇ ਵਿੱਚ ਨਾ ਆਓ, ਕਰਾਮਾਤ ਹੈ ਨਾਮ ਕਹਿਰ ਦਾ, ਮਨ ਤੇ ਕਾਬੂ ਪਾਓ, ਮਨ ਤੇ ਕਾਬੂ ਪਾਓ। ਪਾਪ ਨੂੰ ਠੰਡਾ ਕਰਨ ਲਈ ਮੈਂ ਖੂਨੀ ਅੱਗ ਤੇ ਸੜਿਆ, ਹਜੇ ਤਾਂ ਆਪਾਂ ਗੁਰਬਾਣੀ ਦਾ ਪਹਿਲਾ ਪੰਨਾ ਪੜ੍ਹਿਆ, ਪਹਿਲਾ ਪੰਨਾ ਪੜ੍ਹਿਆ। ਹਜੇ ਕਿਸੇ ਨੇ ਦਿੱਲੀ ਜਾ ਕੇ ਆਪਣਾ ਸੀਸ ਕਟਾਉਣਾ, ਹਜੇ ਕਿਸੇ ਨੇ ਚੌਲਾਂ ਲਾਲ ਨੂੰ ਨੀਹਾਂ ਵਿੱਚ ਚਿਣਾਉਣਾ, ਨੀਹਾਂ ਵਿੱਚ ਚਿਣਾਉਣਾ। ਹਜੇ ਕਿਸੇ ਨੇ ਮਾਛੀਵਾੜੇ ਕੜਿਆਂ ਉੱਤੇ ਸੌਣਾ, ਤਾਂ ਕਿਸੇ ਵਤਨਾਂ ਦੇ ਬਾਗਾਂ ਵਿੱਚ ਜਾ ਕੇ ਖੇੜਾ ਆਉਣਾ, ਜਾ ਕੇ ਖੇੜਾ ਆਉਣਾ। ਬਸ ਇੰਨਾ ਕੁ ਕਹਿ ਕੇ ਸਤਿਗੁਰ ਰਾਵੀ ਵੱਲ ਪਾਏ, ਛੱਲਾ ਦੇ ਵਿੱਚ ਛੱਲਾ ਹੋ ਕੇ ਮੁੜ ਵਾਪਸ ਨਾ ਆਏ, ਮੁੜ ਵਾਪਸ ਨਾ ਆਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।